ਤੇ ਇਸ ਵੇਲੇ ਦੀ ਵੱਡੀ ਖਬਰ ਪਟਿਆਲਾ ਤੋਂ ਆ ਰਹੀ ਹੈ, ਜਿੱਥੇ ਕਿ ਛੋਟੀ ਬਾਰਾਦਰੀ ਬਾਜ਼ਾਰ 'ਚ ਬੇਹੱਦ ਭਿਆਨਕ ਅੱਗ ਲੱਗੀ ਹੈ, ਜਿਸ ਕਾਰਨ ਕੱਪੜੇ ਦੀਆਂ ਰੇਹੜੀਆਂ ਫੜੀਆਂ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਈਆਂ ਨੇ। ਸੈਂਕੜੇ ਰੇਹੜੀਆਂ ਫੜੀਆਂ ਨੂੰ ਅੱਗ ਨੇ ਆਪਣੀ ਚਪੇਟ ਵਿੱਚ ਲੈ ਲਿਆ। ਇੱਥੇ ਹੀ ਵੱਡੀਆਂ ਵੱਡੀਆਂ ਬੈਂਕਾਂ ਅਤੇ ਵੱਡੀਆਂ ਵੱਡੀਆਂ ਫਰਮਾਂ ਨੇ, ਜਿਸ ਕਾਰਨ ਇਹਨਾਂ ਇਮਾਰਤਾਂ ਕੋਲ ਸੈਂਕੜੇ ਵਾਹਨ ਖੜੇ ਰਹਿੰਦੇ ਨੇ, ਜਿਸ ਕਾਰਨ ਪੂਰੀ ਮਾਰਕੀਟ ਵਿੱਚ ਹਫੜਾ ਦਫੜੀ ਦਾ ਮਾਹੌਲ ਫੈਲ ਗਿਆ। ਜੀ ਹਾਂ, ਸ਼ਹਿਰ ਦੇ ਛੋਟੀ ਬਾਰਾਦਰੀ ਬਾਜ਼ਾਰ ਵਿੱਚ ਲੱਗੀਆਂ ਕੱਪੜੇ ਦੀਆਂ ਰੇਹੜੀਆਂ ਫੜੀਆਂ ਨੂੰ ਭਿਆਨਕ ਅੱਗ ਲੱਗੀ ਹੈ। ਲੱਕੜਾਂ ਤੇ ਤਰਪਾਲਾਂ ਨਾਲ ਬਣੀਆਂ ਕਰੀਬ ਪੰਜਾਹ ਤੋਂ ਸੌ ਦੁਕਾਨਾਂ ਇਸ ਦੀ ਚਪੇਟ ਵਿੱਚ ਆ ਗਈਆਂ ਨੇ ਅਤੇ ਪਲਾਂ ਵਿੱਚ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਹੈ। ਹਾਲਾਂਕਿ ਸੂਚਨਾ ਮਿਲਦਿਆਂ ਹੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਮੌਕੇ ਤੇ ਪੁੱਜੀਆਂ ਨੇ, ਪਰ ਉਦੋਂ ਤੱਕ ਕਾਫੀ ਨੁਕਸਾਨ ਹੋ ਚੁੱਕਿਆ ਹੈ। ਹਾਲਾਂਕਿ ਫਿਲਹਾਲ ਲਈ ਅੱਗ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ।
ਇਹ ਤਾਂ ਉਹ ਉਹ ਸਮਾਨ ਹੈ, ਸਮਾਨ ਵੇਚਦੇ ਸੀ।
ਤੇ ਭਿਆਨਕ ਅੱਗ ਦੀਆਂ ਇਹ ਤਸਵੀਰਾਂ ਪਟਿਆਲਾ ਦੀਆਂ ਨੇ, ਜਿੱਥੇ ਛੋਟੀ ਬਾਰਾਦਰੀ 'ਚ ਕੱਪੜੇ ਦੀਆਂ ਫੜੀਆਂ ਨੂੰ ਅੱਗ ਲੱਗੀ ਹੈ। ਦੱਸ ਦਈਏ ਕਿ ਸੰਡੇ ਨੂੰ ਇੱਥੇ ਸੰਡੇ ਮਾਰਕੀਟ ਯਾਨੀ ਕਿ ਸੇਲ ਲੱਗਦੀ ਏ, ਪਰ ਆਮ ਦਿਨਾਂ ਵਿੱਚ ਵੀ ਇੱਥੇ ਸੈਂਕੜੇ ਰੇਹੜੀਆਂ ਫੜੀਆਂ ਵਾਲੇ ਲੋਕਾਂ ਵੱਲੋਂ ਕੱਪੜੇ ਵੇਚੇ ਜਾਂਦੇ ਨੇ, ਜਿਸ ਤੋਂ ਬਾਅਦ ਅੱਜ ਬਾਅਦ ਦੁਪਹਿਰ ਇਹਨਾਂ ਰੇਹੜੀਆਂ ਫੜੀਆਂ ਨੂੰ ਅੱਗ ਨੇ ਆਪਣੀ ਚਪੇਟ ਵਿੱਚ ਲੈ ਲਿਆ ਹੈ, ਜਿਸ ਕਾਰਨ ਕਈ ਟਰਾਂਸਫਾਰਮਰ ਵੀ ਇਸ ਦੀ ਚਪੇਟ ਵਿੱਚ ਆਏ ਨੇ। ਹਾਲਾਂਕਿ ਗਨੀਮਤ ਰਹੀ ਕਿ ਇਹ ਅੱਗ ਨੇੜਲੀਆਂ ਇਮਾਰਤਾਂ ਤੱਕ ਨਹੀਂ ਪਹੁੰਚੀ, ਨਹੀਂ ਤਾਂ ਹੋਰ ਵੀ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ। ਉੱਥੇ ਹੀ ਵਾਹਨ ਵੀ ਇਸ ਦੀ ਚਪੇਟ ਵਿੱਚ ਆਉਣੋਂ ਬਚਾ ਲਏ ਗਏ ਨੇ। ਇਸ ਮਾਰਕੀਟ ਦੇ ਕੋਲ ਹੀ ਗੱਡੀਆਂ ਦੀ ਮਾਰਕੀਟ ਹੈ, ਪਰ ਗਨੀਮਤ ਰਹੀ ਕਿ ਪਹਿਲਾਂ ਹੀ ਦੁਕਾਨਦਾਰਾਂ ਵੱਲੋਂ ਆਪੋ ਆਪਣੇ ਸਮਾਨ ਨੂੰ ਪਾਸੇ ਕਰ ਲਿਆ ਗਿਆ ਸੀ, ਜਿਸ ਕਾਰਨ ਇਹ ਅੱਗ ਸਿਰਫ ਰੇਹੜੀਆਂ ਫੜੀਆਂ ਤੱਕ ਹੀ ਸੀਮਿਤ ਰਹੀ। ਜੀ ਹਾਂ, ਇੱਕ ਵਾਰ ਫਿਰ ਤੋਂ ਦੱਸ ਦਿੰਦੇ ਹਾਂ ਕਿ ਪਟਿਆਲਾ ਦੀ ਛੋਟੀ ਬਾਰਾਦਰੀ 'ਚ ਕੱਪੜਾ ਮਾਰਕੀਟ 'ਚ ਇਹ ਭਿਆਨਕ ਅੱਗ ਲੱਗੀ ਏ। ਵੇਖਦੇ ਹੀ ਵੇਖਦੇ ਅੱਗ ਫੈਲ ਗਈ। ਨਤੀਜਾ ਲੱਕੜਾਂ ਅਤੇ ਤਰਪਾਲਾਂ ਨਾਲ ਬਣੀਆਂ ਕਈ ਫੜੀਆਂ ਅੱਗ ਦੀ ਚਪੇਟ ਵਿੱਚ ਆ ਗਈਆਂ। ਇਸ ਭਿਆਨਕ ਅੱਗ ਵਿੱਚ ਸਾਰਾ ਸਮਾਨ ਸੜ ਕੇ ਖਾਕ ਹੋ ਗਿਆ। ਕਈ ਟਰਾਂਸਫਾਰਮਰ ਵੀ ਅੱਗ ਦੀ ਚਪੇਟ 'ਚ ਆਏ ਨੇ। ਉੱਥੇ ਹੀ ਮੌਕੇ ਤੇ ਕਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਪਹੁੰਚੀਆਂ ਨੇ, ਜਿਨ੍ਹਾਂ ਵੱਲੋਂ ਬੜੀ ਹੀ ਮੁਸ਼ਕਿਲ ਦੇ ਨਾਲ ਅੱਗ ਤੇ ਕਾਬੂ ਪਾ ਲਿਆ ਗਿਆ, ਪਰ ਉਸ ਸਮੇਂ ਤੱਕ ਕਾਫੀ ਨੁਕਸਾਨ ਹੋ ਚੁੱਕਿਆ ਸੀ। ਸਥਾਨਕ ਲੋਕਾਂ ਨੇ ਵੀ ਅੱਗ ਬੁਝਾਉਣ ਦੀ ਕਾਫੀ ਕੋਸ਼ਿਸ਼ ਕੀਤੀ। ਇੰਨਾ ਹੀ ਨਹੀਂ, ਕਈ ਵਹੀਕਲ ਵੀ ਆਲੇ ਦੁਆਲੇ ਖੜੇ ਸੀ। ਪੂਰੀ ਮਾਰਕੀਟ 'ਚ ਹਫੜਾ ਦਫੜੀ ਵਾਲਾ ਮਾਹੌਲ ਸੀ। ਹਰ ਕੋਈ ਆਪੋ ਆਪਣਾ ਸਾਧਨ ਅਤੇ ਸਮਾਨ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਖਦਸ਼ਾ ਹੈ ਕਿ ਨੇੜੇ ਦੇ ਕਈ ਬਿਜਲੀ ਟਰਾਂਸਫਾਰਮਰ ਵੀ ਇਸ ਦੀ ਚਪੇਟ ਵਿੱਚ ਆਏ ਨੇ, ਜਿਸ ਕਾਰਨ ਇਲਾਕੇ ਵਿੱਚ ਬੱਤੀ ਗੁੱਲ ਹੋ ਗਈ ਹੈ। Bureau report, Central Punjab T V.